ਤੇ ਮਿਤੀ 6/8/24 ਨੂੰ ਡੱਬੀ ਬਾਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਂਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਭੋਲੇ ਸ਼ੰਕਰ ਜੀ ਦੀ ਮੂਰਤੀ ਦੇ ਵਿੱਚ ਚਾਂਦੀ ਦੀ ਜਿਹੜੀ ਵਰਕ ਸੀ, ਉਹ ਚੋਰੀ ਹੋ ਗਿਆ ਸੀ। ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ FIR ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗਟਿਆਲ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀਆਂ ਗਈਆਂ ਸੀ। ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁਲਜ਼ਮ ਕਾਬੂ ਕੀਤੇ ਆ। ਇੱਕ ਜਗਜੀਤ ਸਿੰਘ ਏਲੀਅਸ ਜੱਗੀ, ਇਹ ਅੰਟਾਲਾ ਪਿੰਡ ਦਾ ਹੈ, ਜਿਹਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ। ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗਿੱਲਾਂ ਵਾਲੀ ਛੱਪੜੀ ਦਾ ਰਹਿਣ ਵਾਲਾ ਹੈ। ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨੇ ਮੂਰਤੀ ਸ਼ਿਵਜੀ ਭੋਲੇ ਸ਼ੰਕਰ ਦੀ ਮੂਰਤੀ ਤੋਂ ਆਪਣੇ ਚਾਂਦੀ ਦੀ ਜਿਹੜੀ ਆ ਪੱਥਰੀ ਚੋਰੀ ਕੀਤੇ ਸੀ, ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ, ਜਿਹੜੀ ਇਸ ਵਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਗਿਆ।
ਕਿੰਨੀ ਕੁ ਚਾਂਦੀ ਸੀਗੀ ਇਹ?
ਹੈ ਜੀ?
ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਚਾਂਦੀ?
ਇਹ ਅਪਰੋਕਸੀਮੇਟ 1 kg ਦੇ ਲੱਗੇ ਸੀ।
ਤੇ ਇਹਨਾਂ ਨੇ ਕਿਤੇ ਵੇਚਣ ਦੀ ਵੀ ਕੋਸ਼ਿਸ਼ ਕੀਤੀ ਹੈ?
ਇਹ ਵੇਚਣ ਦੀ ਤਾਕ ਦੇ ਵਿੱਚ ਸੀ, ਉਦੋਂ ਨੂੰ ਇਹ ਟਰੈਪ ਕਰ ਲਏ।
ਸਰ, ਇਹ ਚੋਰੀ ਓ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀਗਾ?
ਵੀ ਇਹਨਾਂ ਦੀ ਮੋਡਸ ਆਪਰੈਂਡੀ ਇਹ ਹੈ ਵੀ ਜਾਂਦੇ ਨੇ ਮੱਥਾ ਟੇਕਣ ਦੇ ਬਹਾਨੇ, ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋਈ ਮਿਲਦਾ ਤੇ ਉੱਥੋਂ ਫਿਰ ਚੋਰੀ ਕਰ।
ਕਿੰਨੀ ਕੋਸਟ ਦੀ ਹੁੰਦੀ ਹੈ?
ਇਹਦੀ ਹੁਣ ਚਾਂਦੀ ਦੀ ਕੋਸਟ ਤੁਸੀਂ ਦੇਖ ਲਓ, 80-85 ਹਜ਼ਾਰ ਦੇ ਲੱਗੇ।
ਚਾਂਦੀ ਬਾਹਰ ਤੋਂ ਵੀ ਸਾਰੀ?
ਹਾਂਜੀ ਹਾਂਜੀ, ਚਾਂਦੀ
ਪਹਿਲਾਂ ਵੀ ਕੋਈ ਮੁਕੱਦਮਾ?
ਪਹਿਲਾਂ ਇਹਨਾਂ ਇੱਕ ਤਾਂ ਪਿੰਡੋਂ ਹੀ ਚੋਰੀ ਕੀਤੀ ਸੀ, ਕੋਈ ਰੇਹੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਨਾਂ ਇੱਕ ਦੋਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ, ਜਿਹਦੇ ਸੰਬੰਧੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਟਾਲਾ ਵਾਲਾ ਇਹਦੇ ਆਲਰੇਡੀ ਦਰਜ ਨੇ।
ਤੇ ਕਿੰਨਾ ਕੁ ਟਾਈਮ ਸੀ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਅਪਰੋਕਸੀਮੇਟਲੀ ਸਵੇਰੇ 10, 10:15 ਵਜੇ ਦੇ ਵਿੱਚ ਵਿੱਚ ਦੀ।
ਹਾਰਡਕੋਰ ਕ੍ਰਿਮੀਨਲ ਨਹੀਂ ਕਿ ਪੈਟੀ ਕ੍ਰਿਮੀਨਲ ਸੀ?
ਤੇ ਪੈਟੀ ਕ੍ਰਿਮੀਨਲ।
ਤੇ ਹੋਰ ਵੀ ਖੁਲਾਸੇ ਹੋਣ ਦੇ ਹੈਗੇ ਜੀ ਇਹਨਾਂ ਤੋਂ ਸਮਾਨ ਵਗੈਰਾ?
ਅਜੇ ਅੱਜ ਇਹਦਾ ਰਿਮਾਂਡ ਲਿਆ ਹੈ, ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ। ਜੇ ਕੋਈ ਹੋਰ ਇਹੋ ਜਿਹੀ ਗੱਲ ਆਊਗੀ ਇਹਨਾਂ ਤੋਂ ਬਰਾਮਦਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ।
ਕੋਈ ਨਸ਼ਾ ਵੀ ਕਰਦੇ ਸੀ?
ਨਹੀਂ, ਨਸ਼ੇ ਵਾਲੀ ਜੇ ਕੋਈ ਗੱਲ ਨਹੀਂ।
ਇਹ ਦੋਨੇ ਜਣੇ ਸੀਗਾ, ਉਹ ਨਾਲ ਸੀ ਇਹਨਾਂ ਦੇ?
ਇਹ ਦੋਨੇ ਜਣੇ ਸੀ।
ਇਹ ਚੋਰੀ ਤੋਂ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀਗੇ ਜੀ?
ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਪਾਸੇ ਕਰਦੇ ਸੀ।